ਆ ਬਠਿੰਡਾ ਨਹਿਰ ਦੇ ਵਿੱਚ ਬਈ ਅ, ਗੱਡੀ ਡਿੱਗੀ ਆ ਜੀ, ਜਿੱਥੇ ਪਾਣੀ ਦਾ ਫਲੋ ਰੁਕ ਰਿਹਾ ਜੀ, ਬਹਿਮਨ ਵਾਲੇ ਪੁਲ ਤੋਂ ਅੱਗੇ ਜੀ। ਜਨਾਬ ਸਾਹ ਚੱਕ ਲੈ।
ਕੀ ਨਾਮ ਹੈ ਤੁਹਾਡਾ, ਕਿਹੜੀ ਸਟੱਡੀ ਹੈ?
ਮੇਰਾ ਨੀਰਜ ਸਿੰਗਲਾ ਨਾਮ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ ਹੈ।
ਕੀ ਮਾਮਲਾ ਹੋਇਆ ਜਿਹੜੇ ਇਹ?
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ ਗਿਆਰਾਂ ਜਣੇ ਟੋਟਲ ਸਵਾਰ ਸੀਗੇ, ਛੇ ਵੱਡੇ ਸੀਗੇ ਤੇ ਪੰਜ ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ।
ਮਾਤਾ, ਕੀ ਨਾਮ ਤੁਹਾਡਾ?
ਸੀਤਾ।
ਕੀ ਹੋਇਆ ਜੀ, ਕੀ ਮਾਮਲਾ ਹੋਇਆ? ਕਿੱਥੋਂ ਆਏ ਸੀ?
ਬਸ ਆ ਹੀ ਰਹੇ ਸੀ, ਘਰ ਨੂੰ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ?
ਬਸ ਘਰੋਂ ਹੀ ਨਿਕਲੇ ਸੀਗੇ, ਉਹਦਾ ਨਹਿਰ ਕੋਲ ਦੀ ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀਗੇ।
ਫਿਰ ਕੀ ਹੋਇਆ?
ਉਹ ਗੱਡੀ ਮੁੜ ਗਈ ਨਹਿਰ 'ਚ।
ਕਿੰਨੇ ਜਣੇ ਸੀ ਵਿੱਚ?
ਸਾਰੇ ਗਿਆਰਾਂ ਜਣੇ, ਸਾਰਾ ਪਰਿਵਾਰ ਹੀ ਸੀਗਾ। ਕਹਿੰਦੇ ਮੈਂ ਛੱਡ ਕੇ ਮੁੜ ਆਵਾਂਗੇ, ਕੰਮ ਤੇ ਜਾ ਰਹੀ ਸੀ ਮੈਂ।
ਕਿੱਥੇ ਜਾ ਰਹੇ ਕੰਮ ਤੇ?
ਆ ਇੱਥੇ ਅਮ, ਕੀ ਨਾਮ ਮਹਾਵੀਰ ਦਲ ਤੇ ਛੱਡਣ ਜਾ ਰਹੇ ਸੀ ਮੈਨੂੰ ਕੰਮ ਤੇ।
ਰਹਿੰਦੇ ਕਿੱਥੇ ਹੋ?
ਅਹ ਜੀਵਨ ਸਿੰਘ ਨਗਰ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ doctor Harshit Goyal, medical officer, civil hospital Bathinda. ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮਾਂ ਦੁਆਰਾ ਬਹਿਮਨ ਦਵਾਨੇ ਕੋਲ ਜਿਹੜੀ ਨਹਿਰ ਹੈ, ਉੱਥੇ ਇੱਕ ਉਹਨਾਂ ਦੇ ਦੱਸਣ ਮੁਤਾਬਕ ਇੱਕ ਗੱਡੀ ਡਿੱਗ ਪਈ ਸੀ। ਉਹਦੇ ਵਿੱਚ ਸਾਡੇ ਕੋਲੇ ਪੰਜ ਬੱਚੇ ਤੇ ਛੇ ਵੱਡੇ ਲੈ ਕੇ ਆਏ ਨੇ। ਉਹਨਾਂ ਦੀ ਹਾਲਤ ਸਥਿਰ ਹੈ। ਸਾਡੀ ਸਰਜਨਸ ਦੀ, ਪੀਡੀਆਟ੍ਰੀਸ਼ੀਅਨਸ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਹੈ। ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ, ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਆਬਜ਼ਰਵੇਸ਼ਨ ਅਧੀਨ ਰੱਖਾਂਗੇ।
ਕਿੰਨੇ ਲੋਕ ਆਏ?
ਸਾਡੇ ਕੋਲੇ ਗਿਆਰਾਂ ਜਾਣੇ ਆਏ ਜੀ।